ਰੋਜ਼ਾਨਾ ਦੀ ਤਰ੍ਹਾਂ ਇੱਕ ਮਹਿਲਾ ਨੇ ਰਾਈਡ ਬੁੱਕ ਕੀਤੀ ਅਤੇ ਆਪਣੀ ਮੰਜ਼ਿਲ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ ਪਰ ਕੀ ਪਤਾ ਸੀ ਕਿ ਇਹ ਸਫ਼ਰ ਉਸ ਮਹਿਲਾ ਦੇ ਲਈ ਆਖਰੀ ਹੋਵੇਗਾ ਸਫਰ ਛੋਟਾ ਸੀ ਪਰ ਦਰਦ ਬਹੁਤ ਵੱਡਾ ਬਣ ਗਿਆ ਤੇ ਪਰਿਵਾਰ ਦੇ ਅੱਖਾਂ ਦੇ ਵਿੱਚ ਹੰਝੂ ਜੋ ਪੁੱਛ ਰਹੇ ਨੇ ਕਿ ਆਖਿਰ ਇਸ ਹਾਦਸੇ ਦਾ ਜ਼ਿੰਮੇਵਾਰ ਕੌਣ ਹੈ। ਸ਼ਸ਼ਕਲ ਮੈਂ ਹਾਂ ਤੇ ਤੁਸੀਂ ਦੇਖ ਰਹੇ ਹੋ SNG News ਤੇ ਇਸ ਵਿਲੇ ਦੀ ਲੁਧਿਆਣਾ ਸ਼ਹਿਰ ਤੋਂ ਵੱਡੀ ਖਬਰ ਹੈ ਬੜੀ ਮੰਦਭਾਗੀ ਖਬਰ ਹੈ ਕਿ ਲੁਧਿਆਣਾ ਸ਼ਹਿਰ ਦੇ ਢੋਲੇਵਾੜ ਚੌਂਕ ਦੇ ਵਿੱਚ ਇੱਕ ਬਹੁਤ ਹੀ ਵੱਡਾ ਮੰਦਭਾਗੀ ਸੜਕੀ ਹਾ사 ਹੋ ਗਿਆ ਜਿੱਥੇ ਇੱਕ ਮਹਿਲਾ ਦੀ ਟਿੱਪਰ ਹੇਠਾਂ ਆ ਕੇ ਮੌਤ ਹੋ ਜਾਂਦੀ ਹੈ। ਦੱਸਦੀ ਹੈ ਕਿ ਮਹਿਲਾ ਨੇ ਰਾਈਡ ਬੁੱਕ ਕੀਤੀ ਸੀ ਜੋ ਜਾਣਕਾਰੀ ਹਾਸਲ ਹੋਈ ਹੈ ਉਹ ਆਪਣੇ ਆਫਿਸ ਲਈ ਜਾ ਰਹੀ ਸੀ। ਪਰ ਪਿੱਛੋਂ ਟਿਪਰ ਨੇ ਟੱਕਰ ਮਾਰ ਦਿੱਤੀ ਤੇ ਮੱਲਾ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਮੌਕੇ ਦੇ ਤਸਵੀਰਾਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਤੁਸੀਂ ਇਹਨਾਂ ਤਸਵੀਰਾਂ ਤੇ ਇੱਕ ਵਾਰ ਪਹਿਲਾਂ ਨਜ਼ਰ ਮਾਰ ਲਵੋ ਫਿਰ ਗੱਲ ਕਰਦੇ ਆ ਕਿ ਆਖਰ ਗਲਤੀ ਕਿਸ ਦੀ ਸੀ ਤੇ ਜ਼ਿੰਮੇਵਾਰ ਕੌਣ ਹੋਵੇਗਾ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਟੋਲੇਵਾਲ ਚੌਂਕ ਦੀਆਂ ਤਸਵੀਰਾਂ ਨੇ ਜਿੱਥੇ ਸਵੇਰੇ ਸਵੇਰੇ ਮੰਦਭਾਗੀ ਘਟਨਾ ਵਾਪਰੀ ਹੈ ਮਹਿਲਾ ਦੀ ਮੌਤ ਟਿਪਰ ਹੇਠਾਂ ਆ ਕੇ ਹੋ ਗਈ ਹੈ ਪਿਛੋਂ ਟੱਕਰ ਮਾਰੇ ਸੀ ਟਿੱਪਰ ਨੇ ਮਹਿਲਾ ਬਾਈਕ ਤੇ ਸਵਾਰ ਜੀ ਕਿਉਂਕਿ ਉਸਨੇ ਰਾਈਟ ਬੁੱਕ ਕੀਤੀ ਹੋਈ ਸੀਗੀ ਆਪਣੇ ਆਫਿਸ ਜਾਣ ਲਈ ਪਰ ਤਸਵੀਰਾਂ ਜਿਹੀਆਂ ਮੰਦ ਭਾਗੀਆਂ ਵਾਪਰੀਆਂ ਜੋ ਦੇਖ ਨਹੀਂ ਪੋਈਆਂ ਉੱਥੇ ਕਾਠ ਜ਼ਰੂਰ ਹੋ ਗਿਆ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ ਤੇ ਕੀ ਕੀ ਕਾਰਵਾਈ ਕਰ ਰਹੀ ਹੈ ਤੁਹਾਡੇ ਸਾਹਮਣੇ ਉਹ ਸਾਰੀ ਤਸਵੀਰਾਂ ਜਿਹੜੀ ਨੇ ਸਾਂਝੀ ਕਰ ਰਹੀਆਂ ਤੇ ਪਰਿਵਾਰ ਵਾਲੇ ਕੀ ਕਹਿ ਰਹੇ ਨੇ ਕਿ ਮੰਗੇ ਉਹਨਾਂ ਦੀ ਉਹ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਆ ਪਰ ਇੱਕ ਸਵਾਲ ਜਿਹੜਾ ਹੈ ਉਹ ਬਾਰ ਬਾਰ ਖੜਾ ਹੋ ਰਿਹਾ ਕਿ ਆਖਿਰ ਅਜਿਹੇ ਹਾਸੇ ਕਦੋਂ ਤੱਕ ਹੁੰਦੇ ਰਹਿਣਗੇ ਅਜਿਹੇ ਹਾਸਿਆਂ ਤੋਂ ਬਚਣ ਦੇ ਲਈ ਆਖਿਰ ਪ੍ਰਸ਼ਾਸਨ ਕੀ ਕਰੀਏ ਜਾਂ ਹੋਰ ਕੀ ਕੁਝ ਕਰਨਾ ਚਾਹੀਦਾ ਤੇ ਜੇਕਰ ਅਜਿਹਾ ਕੋਈ ਹਾਸਾ ਹੋ ਜਾਂਦਾ ਹੈ ਤਾਂ ਪਰਿਵਾਰ ਨੂੰ ਕੀ ਮਿਲਦਾ ਹੈ ਅਜਿਹੇ ਹਾਸਿਆਂ ਦਾ ਜ਼ਿੰਮੇਵਾਰ ਕੌਣ ਹੈ ਇਸ ਨਾਲ ਹੀ ਤੁਸੀਂ ਵੀ ਆਪਣੇ ਵਿਚਾਰ ਜੜਾ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝਾ ਕਰਿਓ ਕਿ ਤੁਹਾਨੂੰ ਕੀ ਲੱਗਦਾ ਹੈ ਗਲਤੀ ਕਿਸ ਦੀ ਹੈ ਕਿਉਂਕਿ ਉਸ ਰਾਈਡਰ ਦੀ ਗਲਤੀ ਹੈ ਜਾਂ ਫਿਰ ਟਿਪਰ ਚਾਲਕ ਦੀ ਇਹ ਢੋਲੇਵਲ ਚੌਂਕ ਚ ਹੋਇਆ ਜਾਈ ਲਾਈਟਾਂ ਤੇ ਸੁਮਨ ਜੈਨ ਸੀਗੇ ਜੀ ਸਾਡੇ ਨੇਬਰ ਹੈ ਬਹੁਤ ਅੱਛੇ ਸੀਗੇ ਜੀ ਕਿਹੜੀ ਜਗ੍ਹਾ ਜਾ ਰਹੇ ਸੀਗੇ ਇਹ ਜੌਬ ਤੇ ਜਾ ਰਹੇ ਆਤਮਾ ਚੈਨਲ 'ਚ ਜੌਬ ਕਰਦੇ ਨੇ ਠੀਕ ਹੈ ਤੇ ਉੱਥੇ ਜਾ ਰਹੇ ਸੀਗੇ ਰਾਈਡ ਬੁੱਕ ਕੀਤੀ ਸੀਗੀ ਰਾਈਡ ਵਾਲੇ ਨੇ ਅਸੀਂ ਪੁੱਛਿਆ ਉਹ ਅਨਮਚੇ ਹੋਰ ਹੈ ਬਟ ਉਹ ਕਹਿੰਦਾ ਮੈਂ ਜਾ ਰਿਹਾ ਸੀ ਪਿੱਛੋਂ ਹਿੱਟ ਕੀਤਾ ਟਰੱਕ ਵਾਲੇ ਨੇ 101% ਟਰੱਕ ਵਾਲੇ ਦੀ ਗਲਤੀ ਹੈ ਨਾ ਇਹਨਾਂ ਦੇ ਟਰੱਕ ਦੇ ਵਿੱਚ ਕੋਈ ਕੰਡਕਟਰ ਸੀਗਾ ਤੇ ਉਹ ਬੰਦੇ ਨੂੰ ਇਹਨਾਂ ਨਹੀਂ ਪਤਾ ਕਿ ਮੈਂ ਕੋਈ ਚੀਜ਼ ਹਿੱਟ ਕੀਤੀ ਵੀ ਇੱਧਰ ਕੋਈ ਚੀਜ਼ ਹੈ ਤੇ ਉਹਨੇ ਬ੍ਰੇਕ ਵੀ ਨਹੀਂ ਲਾਈ ਉਹ ਕੁਚਲਦਾ ਹੀ ਗਿਆ ਉਹਨੂੰ ਇਹਨਾਂ ਨਹੀਂ ਪਤਾ ਮੂਰਖ ਨੂੰ ਉਹਨੇ ਸਾਡੇ ਮਾਤਾ ਸ਼੍ਰੀ ਨੂੰ ਥੱਲੇ ਦੇਤਾ ਤੇ ਦੇਖੋ ਕੀ ਬਣ ਗਿਆ ਉਹਨਾਂ ਦਾ ਹੁਣ ਸੀ ਪੁਲਿਸ ਕੀ ਕਹਿ ਰਹੀ ਹੈ ਪੁਲਿਸ ਕੀ ਕਾਰਵਾਈ ਪੁਲਿਸ ਨੇ ਹਲੇ ਕੁਝ ਨਹੀਂ ਕੀਤਾ ਜੀ ਦੇਖੋ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਤੇ ਵਣਦੀ ਕਾਰਵਾਈ ਕੀਤੀ ਜਾਵੇ ਟਰੱਕ ਵਾਲੇ ਤੇ ਤੇ ਇਹ ਜਿਹੜਾ ਗਰੀਬ ਪਰਿਵਾਰ ਨੂੰ ਜਿਹੜਾ ਪਿੱਛੇ ਰਹਿ ਗਏ ਨੇ ਇਹਨਾਂ ਨੂੰ ਮੁਆਵਜ਼ਾ ਵਗੈਰਾ ਦਵਾਇਆ ਜਾਵੇ ਅਸੀਂ ਬੇਨਤੀ ਕਰਦੇ ਹਾਂ ਇਹਨਾਂ ਦਾ ਬੱਚੇ ਦਾ ਕੀ ਬਣੂਗਾ ਬੱਚਾ ਹੈਂਡੀਕੈਪਡ ਹੈ ਤੇ ਉਹਨੂੰ ਵਾਸਤੇ ਕੋਈ ਮੁਆਵਜ਼ਾ ਵਗੈਰਾ ਦਵਾਇਆ ਜਾਵੇ ਤੇ ਇਹਤੇ ਬਣਦੀ ਕਾਰਵਾਈ ਕੀਤੀ ਜਾਵੇ ਅਸੀਂ ਕਮਾਨ ਵਾਲੇ ਉਹੀ ਸੀਗੇ ਕਮਾਨ ਵਾਲੇ ਉਹੀ ਸੀਗੇ ਅੰਕਲ ਜੀ ਦੀ ਤੇ ਵੇਥ ਪਹਿਲੇ ਹੀ ਠੀਕ ਨਹੀਂ ਰਹਿੰਦੀ ਬੇਟਾ ਵੀ ਨਹੀਂ ਕਮਾ ਪਾਂਦਾ ਬੇਟਾ ਬਿਲਕੁਲ ਹੀ ਨਹੀਂ ਫਿੱਟ ਹੈਗਾ 381 ਨੰਬਰ ਜੈਨ ਕਲੋਨੀ ਦੇ ਵਿੱਚ ਰਹਿੰਦੇ ਸੀ ਤੇ ਬਹੁਤ ਜ਼ਿਆਦਾ ਮਾੜਾ 54 ਵਿਚਾਰੇ ਆਪਣਾ ਘਰ ਚਲਾਉਂਦੇ ਸੀਗੇ ਜੌਬ ਕਰਦੇ ਸੀਗੇ ਤੇ ਬਹੁਤ ਦੁੱਖ ਵਾਲੀ ਗੱਲ ਹੈ ਜੀ ਅਸੀਂ ਤੁਹਾਡੇ ਅੱਗੇ ਸਾਰਿਆਂ ਦੇ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਇਨਸਾਫ ਦਿਵਾਓ

ਉਹ ਤੇ ਲੋਕਲ ਅੱਡਾ ਉਹ ਤੇ ਜੀਐਮਟੀ ਮਾਲ 'ਚ ਜੌਬ ਕਰਦੀ ਸੀ ਆਟੋ ਮਾਟਿਆਨ ਲੇ ਰਾਈਡ ਬੁੱਕ ਕੀਤੀ ਉਹਨੇ ਰਾਈਡ ਬੁੱਕ ਕੀਤੀ ਉੱਥੇ ਜਾ ਰਹੀ ਸੀ ਰਸਤੇ 'ਤੇ ਟਰੱਕ ਲੋਰੀ ਨੇ ਉਹਨੂੰ ਪਿੱਛੋਂ ਮਾਰਤਾ ਕੁੜੀ ਉੱਥੇ गिर ਗਈ ਟ੍ਰੈਫਿਕ ਕਿੰਨੀ ਉਮਰ ਸੀ 54 54 ਦੀ ਉਮਰ ਸੀ ਜਿਹੜੇ ਟਰੱਕ ਰੇ ਵਸੇ ਪੜਿਆ ਗਿਆ ਪੜਿਆ ਗਿਆ ਉਹ ਸਲਿੱਪ ਹੋ ਰਿਹਾ ਥਾ ਗਿਆ ਕਿੰਨੇ ਵਜੇ ਸਮਾਂ ਸੀ ਜਦੋਂ 10 ਸਪੋਰ ਸਾਢੇ 9 ਪੌਣੇ 10 ਦਾ ਟਾਈਮ ਸੀ ਸਾਢੇ 9 ਕਿਸੇ ਗਲਤੀ ਲੱਗਦੀ ਹੈ ਕੋਈ ਸੀਸੀਟੀਵੀ ਆਈ ਹੈ ਕਿਹਦੀ ਗਲਤੀ ਲੱਗਦੀ ਹੈ ਗਲਤੀ ਭਾਜੀ ਮੇਰੀ ਗੱਲ ਸੁਣੋ ਗਲਤੀ ਦੋਨਾਂ ਦੀ ਹੈ ਹਾਂਜੀ ਜੀ ਪਹਿਲਾਂ ਮੇਰੀ ਗੱਲ ਸੁਣ ਲਓ ਗਲਤੀ ਹੈਗੀ ਦੋਨਾਂ ਦੀ ਇੱਕ ਤਾਂ ਪਹਿਲਾਂ ਜਿਹੜਾ ਰਾਈਡਰ ਹੈਗਾ ਉਹ ਤੁਹਾਨੂੰ ਉਹਦਾ ਲਾਇਸੈਂਸ ਉਹਦੇ ਕੋਲ ਹੈ ਨਹੀਂ ਹੈ ਉਹ ਕਿਸੇ ਹੋਰ ਦਾ ਰਾਈਡ ਚਲਾ ਰਿਆ ਹੈਗਾ ਉਹਦੀ ਵੀ ਗਲਤੀ ਹੈਗੀ ਹੈ ਤੇ ਟਰੱਕ ਵਾਲੇ ਦੀ ਤੇ ਗਲਤੀ ਜਿਹੜੀ ਹੈਗੀ ਹੈ ਹੈਗੀ ਹੈਗੀ ਸਾਦੀ ਪ੍ਰਸ਼ਾਸਨ ਨੂੰ ਕਹਿੰਨੇ ਆ ਕਿ ਜੇ ਜਿਹੜਾ ਰਾਈਡਰ ਹੈਗਾ ਜਿਹੜਾ ਚਲਾ ਰਿਆ ਸੀਗਾ ਉਹਦੀ ਪੂਰੀ ਵੈਰੀਫਿਕੇਸ਼ਨ ਕੀਤੀ ਜਾਵੇ ਤੇ ਇਸ ਤੇ ਜੋ ਬੰਦੀ ਕਾਨੂੰਨੀ ਕਾਰਵਾਈ ਟਰੱਕ ਵਾਲੇ ਦੇ ਉੱਤੇ ਦੇਖੋ ਉਹਨੇ ਕੋਈ ਨਸ਼ਾ ਵਗੈਰਾ ਤਾਂ ਨਹੀਂ ਕੀਤਾ ਹੋਇਆ ਜਿਹੜਾ ਉਹ ਐਨਾ ਵੱਡਾ ਇੱਕ ਉਹਨੂੰ ਮੋਟਰਸਾਈਕਲ ਨਹੀਂ ਦਿਖਿਆ ਅਸੀਂ ਤੁਰੰਤ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਆ ਕਿ ਸਾਡਾ ਸਾਥ ਦੇ ਉਹਦਾ ਇੱਕ ਹੈਂਡੀਕੈਪ ਬੇਟਾ ਹੈ ਹੈਂਡੀਕੈਪ ਹਾਂਜੀ ਹੰਦੀ ਦਾ ਬੇਟਾ ਇਹ ਉਹਨਾਂ ਦੇ ਹਸਬੰਡ ਹੈ। ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਪੁਲਿਸ ਵੱਲੋਂ ਤੁਹਾਨੂੰ ਕਿਹਾ ਗਿਆ ਕਿ ਅਸੀਂ ਪੂਰੀ ਕਾਰਵਾਈ ਕਰ ਰਹੇ ਹਾਂ। ਬਾਕੀ ਦੇਖੋ ਅਸੀਂ ਵੇਟ ਕਰ ਰਹੇ ਹਾਂ ਉਹਨਾਂ ਦੀ ਕਾਰਵਾਈ ਦੀ। ਟਰੱਕ ਡਰਾਈਵਰ ਤੇ ਰਿਪੋਰਟ ਵਾਲੇ ਨੂੰ ਫੜਿਆ। ਦੋਨੋਂ ਫੜੇ ਹੋਏ ਆ ਜੀ। ਅੱਛਾ ਅੱਛਾ ਪੁੱਛਗਿੱਛ ਕੀਤੀ ਹੈ ਪੁਲਿਸ ਨੇ। ਪੁਲਿਸ ਆਪਣੇ ਆਪ ਪੁੱਛਗਿੱਛ ਕਰੇਗੀ। ਪੁਲਿਸ ਦਾ ਮੈਟਰ ਹੈ ਤਾਂ ਸਾਡਾ ਮੈਟਰ ਨਹੀਂਗਾ ਦੀ ਇੱਥੇ ਖੜੇ ਆ। ਜਦ ਤੱਕ ਕਾਰਵਾਈ ਨਹੀਂ ਹੋਊਗੀ ਜਾਂ ਕੁਝ ਨਹੀਂ ਹੋਊਗਾ ਅਸੀਂ ਇੱਥੋਂ ਜਾਣਾ ਨਹੀਂ ਹੈ। ਨਾ ਦੀ ਉਹਨੂੰ ਕੀ ਕਹਿੰਦੇ ਇੱਥੇ ਹਸਪਤਾਲ ਤੋਂ ਲੈਣ ਜਾਣਾ। ਇਹ ਐਕਸੀਡੈਂਟ ਕਿੱਥੇ ਆਹ ਤੇ ਮਾਰੀ ਹੋਏ ਢੋਲੇਵਲ ਕੇ ਮਾਰੀ ਬਿਲਕੁਲ ਚੌਕੇ ਵਿੱਚ ਚੌਕੇ ਵਿੱਚ ਚੌਕੇ ਬਸ ਚੌਂਕ ਦੇ ਵਿੱਚ ਕਿਸ ਤਰ੍ਹਾਂ ਦੇਖਦੇ ਵੀ ਜਿਹੜੇ ਰੈਪਿਡੋ ਵਾਲੇ ਆ ਬੇਸ਼ੱਕ ਉਮਰ ਘਟਾ ਹੈ ਔਰ ਇਹ ਰੈਪਿਡੋ ਚਲਾ ਰਹੇ ਆ ਕਿਤਨੇ ਕਿਤੇ ਜਿਹੜੀ ਸਵਾਰੀ ਹੈ ਉਹਦੀ ਜਾਨ ਜਿਹੜੀ ਆ ਕਿਤਨੇ ਕਿਤੇ ਜੋਖਮ ਵਿੱਚ ਪਾਈ ਜਾ ਰਹੀ ਹੈ ਦੇਖੋ ਜੀ ਇਹ ਤਾਂ ਰੈਪਿਡੋ ਵਾਲੇ ਦੇ ਉੱਤੇ ਜੋ ਬੰਦੀ ਕਾਰਵਾਈ ਹੈ ਉਹਨਾਂ ਦੇ ਵੀ ਕੀਤੀ ਜਾਊਗੀ ਕਿ ਉਹ ਅਦਾ ਕਿ ਕਿਤਾ ਆਪਣਾ ਇੱਕ ਵਿਕਲ ਹੈ ਕਿ ਕਿ ਬੱਚੇ ਨੂੰ ਦੇ ਸਕਦੇ ਆ ਉਹ ਬੱਚਾ ਅਜੇ 18 ਸਾਲਾਂ ਦਾ ਵੀ ਪੂਰਾ ਲੱਗਦਾ ਨਹੀਂ ਹੈ ਜਿਹੜਾ ਰੈਪੋਡੋ ਚਲਾ ਰਿਹਾ ਸੀਗਾ ਇਹ ਵਕਤ ਕੋਈ 10 ਤੋਂ 1.5 ਤੋਂ 10 ਦੇ ਵਿਚਕਾਰ ਦਾ ਟਰਸਮਾਵਾ ਜੀ ਇੱਕ ਟਰਾਲਾ ਨੰਬਰ ਹੂੰ ਟਰਾਲਾ ਨੰਬਰ ਸੀਗਾ ਜੀ ਪੀਵੀ 08 ای 22 52 ਬੀ ਜੀ ਉਹ ਜਿਹਦੇ ਤੇ ਪੀਸੀਐਸ ਲਿਖਿਆ ਹੋਇਆ ਵਾ ਕੰਟੇਨਰ ਉਹਦੇ ਥੱਲੇ ਬੈ ਇੱਕ ਤੇ ਸਵਾਰ ਸੀਗੇ ਇੱਕ ਲੇਡੀ ਜੀ ਦੇ ਨਾਲ ਹੂੰ ਲੜਕਾ ਸੀਗਾ ਜਿਹੜਾ ਰਾਈਡ ਚ ਚਲਾਉਂਦਾ ਸੀਗਾ ਉਹ ਲੇਡੀ ਜੀ ਦੇ ਥੱਲੇ ਆਉਣ ਦੇ ਬਾਰੇ ਸਾਨੂੰ ਇਤਲਾ ਮਿਲੀ ਸੀ ਜੀ। ਉਹ ਜਦੋਂ ਮੌਕੇ ਤੇ ਗਏ ਆ ਤਾਂ ਲੇਡੀ ਜੀ ਟਰੱਕ ਦੇ ਪਿਛਲੇ ਟਾਇਰਾਂ ਦੇ ਥੱਲੇ ਆ ਕੇ ਸਿਰ ਕੁਚਲਿਆ ਪਿਆ ਸੀ ਜੀ। ਅਸੀਂ ਟਰਾਲਰ ਨੂੰ ਅਤੇ ਡਰਾਈਵਰ ਨੂੰ ਕਬਜ਼ੇ 'ਚ ਲੈ ਚੁੱਕੇ ਆ ਅਤੇ ਰਾਈਡਰ ਜਿਸ ਨੇ ਬੈਠ ਕੇ ਲੇਡੀ ਜੀ ਜਾ ਰਹੀ ਸੀਗੀ ਉਸ ਦਾ ਮੋਟਰਸਾਈਕਲ ਅਤੇ ਉਸ ਜਵਾਨ ਨੂੰ ਵੀ ਆਪਣੇ ਕਾਬਜ਼ੇ ਚ ਪੁਸਤਕੇ ਸੇ ਲਈ ਰੱਖਿਆ ਹੋਇਆ ਹੈ ਤੇ ਡਰਾਈਵਰ ਦਾ ਕੀ ਨਾਮ ਹੈ ਜੀ ਡਰਾਈਵਰ ਦਾ ਨਾਮ ਹੈਗਾ ਦਿਲਜੀਤ ਸਿੰਘ ਜੀ ਦਿਲਜੀਤ ਸਿੰਘ ਹਾਂਜੀ ਉਸ ਬਾਈਕ ਦੇ ਰਾਈਡਰ ਦਾ ਨਾਮ ਹੈਗਾ ਟੈਨੀ ਕੀ ਕਾਰਵਾਈ ਕੀਤੀ ਗਈ ਜੀ ਹੁਣ ਉਹਦੇ ਤੇ ਅਸੀਂ ਡਰਾਈਵਰ ਟਾਲੇ ਵਾਲੇ ਤੇ ਪਰਚਾ ਐਫ ਆਈ ਆਰ ਲੋਚ ਕਰਨ ਲੱਗੇ ਆ ਅੱਛਾ ਜੀ ਇਹ ਸਰ ਪਰਿਵਾਰ ਨੂੰ ਕਿੰਦਾ ਇਨਸਾਫ ਹੋਤਾ ਹੈ ਗਿਆ ਪਰਿਵਾਰ ਦੇ ਬਿਆਨ ਤੇ ਲੇਡੀ ਜੀ ਦੇ ਦਾ ਨਾਮ ਸੀਗਾ ਸੁਮਨ ਜੈਨ ਉਸਦੇ ਹਸਬੰਡ ਦਾ ਨਾਮ ਅਰਜੇਸ਼ ਜੈਨ ਅਰਜੇਸ਼ ਜੈਨ ਦੇ ਬਿਆਨਾਂ ਤੇ ਅਸੀਂ ਐਫ ਆਈ ਆਰ ਲੋਚ ਕਰਨ ਲੱਗੇ ਆ ਜੀ